ਗੁਰਦਿਆਲ ਸਿੰਘ ਜੀ ਦਾ ਲਿਖਿਆ ਨਾਵਲ ਆਹਣ, ਭਾਗ 31ਵਾਂ। ਅਜੇ ਦਿਨ ਛਿਪਿਆ ਨਹੀਂ ਸੀ, ਜਦੋਂ ਪੁਰਾਣੇ ਟਰੱਕ 'ਚ ਕਿਰਪਾਲ ਦੀ ਦੇਹ ਆਉਣ ਤਾਈਂ ਸਾਰੇ ਵਾਪਸ ਪਰਤ ਆਏ। ਸੰਮਣ ਨੇ ਦੇਵੇ ਨੂੰ ਕਹਿ ਦਿੱਤਾ ਸੀ ਕਿ ਧਰਮਸ਼ਾਲਾ ਮੱਥਾ ਟੇਕ ਕੇ ਉੱਥੋਂ ਹੀ ਦੇਹ ਦਾ ਬਾਹਰ ਦੀ ਬਾਹਰ ਹੀ ਸਸਕਾਰ ਕਰ ਦੇਣਾ ਠੀਕ ਸੀ। ਦੇਵੇ ਨੇ ਚੁੱਪ ਵੱਟ ਰੱਖੀ ਸੀ। ਜਿਵੇਂ ਸੰਮਣ ਚਾਹੁੰਦਾ ਸੀ, ਉਹ ਉਹਨੂੰ ਠੀਕ ਲੱਗਦਾ ਸੀ। ਸਸਕਾਰ ਦੀ ਤਿਆਰੀ ਵਾਸਤੇ ਸੰਮਣ ਨੇ ਪਹਿਲਾਂ ਹੀ ਅਰਜਨ, ਹਰਨਾਮ ਤੇ ਨਿਰੰਜਨ ਨੂੰ ਪਿੰਡ ਮੋੜ ਦਿੱਤਾ ਸੀ। ਟਰੱਕ ਵੀ ਉਹਨਾਂ ਤੋਂ ਬਹੁਤ ਚਿਰ ਪਿੱਛੋਂ ਚੱਲ ਕੇ ਉਹਨਾਂ ਦੇ ਨਾਲ ਹੀ ਪਿੰਡ ਪਹੁੰਚ ਗਿਆ। ਨਾਲ ਦੋ ਸਿਪਾਹੀ ਵੀ ਤੇ ਥਾਣੇਦਾਰ ਨੇ ਭੇਜੇ ਸਨ। ਇਹ ਟਰੱਕ ਸੰਮਣ ਹੋਰਾਂ ਨੂੰ ਪਿੰਡ ਤੋਂ ਕੋਹ ਸਵਾ ਕੋਹ ਬਾਹਰ ਮਿਲਿਆ ਸੀ ਤੇ ਸਿਪਾਹੀਆਂ ਨੇ ਰੋਕ ਕੇ ਉਹਨਾਂ ਨੂੰ ਦੱਸ ਦਿੱਤਾ ਸੀ ਕਿ ਉਹਨਾਂ ਦੇ ਕਹਿਣ ਅਨੁਸਾਰ ਉਹ ਧਰਮਸ਼ਾਲਾ ਦੇ ਬਾਹਰ ਹੀ ਨੰਬਰਦਾਰਾਂ ਨੂੰ ਸੱਦ ਕੇ ਲਾਸ਼ ਉਹਨਾਂ ਦੇ ਹਵਾਲੇ ਕਰ ਦੇਣਗੇ ਤੇ ਕਾਗਜ਼ੀ ਕਾਰਵਾਈ ਵੀ ਕਰ ਲੈਣਗੇ। ਉਂਜ ਭਾਵੇਂ ਉਹਨਾਂ ਤੋਂ ਥਾਣੇ 'ਚ ਜ਼ਰੂਰੀ ਕਾਗਜ਼ਾਂ 'ਤੇ ਅੰਗੂਠੇ ਲਵਾ ਲਏ ਸਨ। ਜਦੋਂ ਤੱਕ ਸੰਮਣ ਤੇ ਦੇਵਾ ਪਿੰਡ ਪਹੁੰਚੇ, ਉਦੋਂ ਤਾਈਂ ਸ਼ਰੀਕੇ ਕਬੀਲੇ ਦੇ ਬੰਦਿਆਂ ਨੇ ਧਰਮਸ਼ਾਲਾ ਦੇ ਦਰਵਾਜ਼ੇ 'ਚ ਹੀ ਕਿਰਪਾਲ ਦੀ ਦੇਹ ਨੂੰ ਨਵ੍ਹਾ ਕੇ ਸੀੜ੍ਹੀ ਉੱਤੇ ਪਾ ਦਿੱਤਾ ਸੀ। ਪਿੰਡ ਦੇ ਚਾਰ ਗਵਾੜਾਂ ਦੇ ਘਰਾਂ ਦੀਆਂ ਸਿਆਣੀਆਂ ਤੀਵੀਆਂ ਸੱਥ ਵਾਲੇ ਦਰਵਾਜ਼ੇ ਹੇਠ ਆ ਬੈਠੀਆਂ ਸਨ ਤੇ ਮਾਲਾ ਨੂੰ ਵੀ ਘਰੋਂ ਸੱਦ ਲਿਆਈਆਂ ਸੀ। ਉਹ ਚੁੱਪ-ਚਪੀਤੀ ਉਹਨਾਂ ਦੇ ਨਾਲ ਆ ਗਈ ਸੀ, ਪਰ ਅਜੇ ਤੱਕ ਉਹਨੂੰ ਕਿਸੇ ਨੇ ਨਹੀਂ ਸੀ ਦੱਸਿਆ ਕਿ ਕੀ ਭਾਣਾ ਵਰਤਿਆ ਸੀ। ਉਹਨੇ ਵੀ ਕਿਸੇ ਤੋਂ ਕੁਝ ਨਹੀਂ ਸੀ ਪੁੱਛਿਆ। ਸਭ ਨੂੰ ਪਤਾ ਸੀ ਕਿ ਉਹਨੂੰ ਦੱਸਣ ਨਾਲ ਪਤਾ ਨਹੀਂ ਉਹਦੀ ਕੀ ਹਾਲਤ ਹੋਣੀ ਸੀ। ਹੋ ਸਕਦਾ ਸੀ ਕਿ ਉਹ ਕਿਰਪਾਲ ਬਾਰੇ ਸੁਣ ਕੇ ਬੇਸੁਰਤ ਹੋ ਜਾਂਦੀ ਜਾਂ ਚੀਕਾਂ ਮਾਰਨ ਲੱਗ ਪੈਂਦੀ ਜਾਂ ਸੀੜ੍ਹੀ ਵੱਲ ਭੱਜ ਤੁਰਦੀ ਤੇ ਕਿਸੇ ਤੋਂ ਸੰਭਾਲੀ ਨਾ ਜਾਂਦੀ। ਇਸੇ ਕਰਕੇ ਸਭ ਚੁੱਪ ਸਨ। ਕੁਝ ਚਿਰ ਪਹਿਲਾਂ ਵੈਣ ਪਾਉਣ ਵਾਲੀਆਂ ਤੀਵੀਆਂ ਵੀ ਚੁੱਪ ਹੋ ਗਈਆਂ ਸਨ। ਜਦੋਂ ਸੰਮਣ ਤੇ ਦੇਵਾ ਧਰਮਸ਼ਾਲਾ ਕੋਲ ਪਹੁੰਚੇ ਤਾਂ ਸੀੜ੍ਹੀ ਦੇਖਣ ਸਾਰ ਦੇਵੇ ਨੇ ਧਾਹ ਮਾਰੀ, "ਓਏ ਦੁਸ਼ਮਣਾ, ਆਹ ਦਿਨ ਦਿਖਾਉਣ ਖਾਤਰ ਹੀ ਸਾਡੇ ਸੁੰਨੇ ਵਿਹੜੇ 'ਚ ਚਾਰ ਦਿਨ ਪੈੜਾਂ ਕਰਨ ਆਇਆ ਸੀ।" ਤੇ ਉਹ ਖੜੋ ਨਹੀਂ ਸਕਿਆ। ਧਰਮਸ਼ਾਲਾ ਦੀ ਕੰਧ ਵੱਲ ਮੂੰਹ ਕਰਕੇ ਜਦੋਂ ਕੰਧ ਨਾਲ ਮੱਥਾ ਮਾਰਨ ਲੱਗਿਆ ਤਾਂ ਸੰਮਣ ਨੇ ਸੰਭਾਲ ਲਿਆ। ਭਾਵੇਂ ਉਹਦਾ ਮਨ ਵੀ ਸਥਿਰ ਨਹੀਂ ਸੀ। ਹੰਝੂ ਮੁਸ਼ਕਲ ਨਾਲ ਰੋਕਦਿਆਂ ਉਹਨੇ ਦੇਵੇ ਨੂੰ ਮੋਢੇ ਤੋਂ ਫੜ ਕੇ ਭਾਰੀ ਆਵਾਜ਼ 'ਚ ਕਿਹਾ, "ਹੁਣ ਐਂ ਨਾ ਕਰ ਦੇਵਾ ਸਿਆਂ, ਉਹਦੇ ਨਾਲ ਆਪਣਾ ਇੰਨਾ ਹੀ ਸਰਬੰਸ ਸੀ, ਸੋ ਪੂਰਾ ਹੋ ਗਿਆ। ਇਹ ਅੱਗੇ ਪਿੱਛੇ ਹੋਣਾ ਹੀ ਸੀ, ਲਿਖਿਆ ਨੂੰ ਕੌਣ ਟਾਲ ਸਕਦਾ।" ਦੇਵਾ ਸੰਭਲ ਗਿਆ ਤਾਂ ਸੰਮਣ ਨੇ ਉਹਨੂੰ ਸੀੜ੍ਹੀ ਦੇ ਕੋਲ ਲਿਜਾ ਕੇ ਉਹਦਾ ਹੱਥ ਇੱਕ ਸਿਰੇ ਨੂੰ ਛੁਹਾ ਦਿੱਤਾ। ਫਿਰ ਇਕੱਠੇ ਹੋਏ ਬੰਦਿਆਂ ਨੂੰ ਇਸ਼ਾਰੇ ਨਾਲ ਸੀੜ੍ਹੀ ਚੁੱਕਣ ਲਈ ਕਿਹਾ ਤਾਂ ਦੇਵੇ ਕੇ ਗਵਾੜ ਦੇ ਸ਼ਰੀਕੇ ਕਬੀਲੇ ਦੇ ਬੰਦਿਆਂ ਨੇ "ਵਾਹਿਗੁਰੂ ਸੱਚੇ ਪਾਤਸ਼ਾਹ" ਕਹਿ ਕੇ ਚਾਰੇ ਸਿਰਿਓਂ ਚੁੱਕ ਲਿਆ।
ਜਦੋਂ ਪਿੰਡ ਦੇ ਹਰੇਕ ਘਰ ਦੇ ਇੱਕ-ਇੱਕ, ਦੋ-ਦੋ ਬੰਦੇ ਤੇ ਦਰਵਾਜ਼ੇ ਵਿੱਚ ਬੈਠੀਆਂ ਤੀਵੀਆਂ ਦੁਹੱਥੜ ਮਾਰ ਕੇ ਸਿੜੀ ਦੇ ਮਗਰ ਤੁਰੀਆਂ ਤਾਂ ਜਿਵੇਂ ਧਰਤੀ ਕੰਬਣ ਲੱਗ ਪਈ। ਪਰ ਮਾਲਾ ਅਜੇ ਵੀ ਇੰਜ ਤੁਰੀ ਆ ਰਹੀ ਸੀ, ਜਿਵੇਂ ਉਹਦਾ ਦਿਮਾਗ਼ ਟਿਕਾਣੇ ਨਾ ਰਿਹਾ ਹੋਵੇ। ਉਹ ਵੈਣ ਪਾਉਂਦੀਆਂ ਤੇ ਦੁਹੱਥੜ ਮਾਰਦੀਆਂ ਤੀਵੀਆਂ ਵੱਲ ਹੈਰਾਨੀ ਨਾਲ ਦੇਖ ਰਹੀ ਸੀ। ਸਮਝ ਨਹੀਂ ਸੀ ਆ ਰਹੀ ਕਿ ਉਹ ਇੰਜ ਰੋਣ-ਪਿੱਟਣ ਕਿਉਂ ਲੱਗੀਆਂ ਹੋਈਆਂ ਸਨ। "ਕੁੜੇ ਧੰਨ ਕੁਰੇ, ਇਹ ਕੀ ਹੋ ਗਿਆ ਸਾਡੇ ਪਿੰਡ ਨੂੰ?" ਮਾਲਾ ਨੇ ਉਹਦੀ ਬਾਂਹ ਫੜੀ ਜਾਂਦੀ ਧੰਨ ਕੌਰ ਤੋਂ ਪੁੱਛਿਆ। "ਕੁਛ ਨਹੀਂ, ਆਪਣੇ ਪਿੰਡ 'ਚ ਇੱਕ ਬੰਦੇ ਨੂੰ ਪੁਲਸ ਨੇ ਮਾਰਤਾ ਤਾਂ ਉਹਦਾ ਸਸਕਾਰ ਕਰਨ ਚੱਲੇ ਆਂ ਪਿੰਡ ਆਲੇ।" "ਪੁਲਸ ਨੇ ਕਿਉਂ ਮਾਰਤਾ?" "ਇਹ ਕੀ ਪਤਾ ਲੱਗੇ, ਉਹ ਕਿਹੜਾ ਕੁਛ ਦੱਸਦੇ ਐ।" "ਬੰਦਾ ਸੀ ਕੌਣ?" "ਓਧਰੋਂ, ਮਾਨਾਂ ਦੇ ਗਵਾੜ 'ਚੋਂ।" "ਕੀ ਨਾਂ ਸੀ? ਕਿਹੜੇ ਘਰਾਂ 'ਚ ਸੀ?" "ਪਾਲਾ ਪਾਲਾ ਦੱਸਦੇ ਐ। ਓਧਰ ਮੋਹਲੇ ਕੇ ਘਰਾਂ 'ਚ ਸੀ।" ਧੰਨ ਕੌਰ ਨੇ ਭਰੇ ਮਨ ਨਾਲ ਝੂਠ ਬੋਲਿਆ। "ਕਿੰਨੀ ਕੁ ਉਮਰ ਦਾ ਸੀ?" "ਜਵਾਨ ਸੀ, 23-24 ਵਰ੍ਹਿਆਂ ਦਾ।" "ਫਿਰ ਤਾਂ ਸਾਡੇ ਕਿਰਪਾਲ ਦਾ ਹਾਣੀ ਹੋਇਆ।" ਧੰਨ ਕੌਰ ਦੀਆਂ ਅੱਖਾਂ ਅੱਗੇ ਪਹਿਲਾਂ ਹਨੇਰਾ ਆਇਆ, ਫਿਰ ਘੁੱਟ-ਘੁੱਟ ਕੇ ਰੁਕੇ ਹੰਝੂਆਂ ਦੀਆਂ ਧਾਰਾਂ ਵਗਣ ਲੱਗ ਪਈਆਂ, ਪਰ ਮਾਲਾ ਨੇ ਨਾ ਕੋਈ ਹੋਰ ਗੱਲ ਪੁੱਛੀ ਤੇ ਨਾ ਬੋਲੀ। ਸਿਵਿਆਂ ਤੋਂ 200 ਕੁ ਕਰਮ ਉਰੇ, ਪਿੰਡੋਂ ਬਾਹਰ, ਰੜ੍ਹੇ ਥਾਂ ਜਦੋਂ ਘੜੀ ਭੰਨਣ ਤੇ ਪਿੰਡ ਭਰਾਉਣ ਦੀ ਰਸਮ ਕੀਤੀ ਤਾਂ ਸਾਰੀਆਂ ਤੀਵੀਆਂ ਮਜ਼੍ਹਬੀਆਂ ਦੇ ਵਿਹੜੇ ਤੋਂ 50 ਕੁ ਕਰਮ ਅਗਾਂਹ ਜਾ ਕੇ ਰੁਕ ਗਈਆਂ। ਪਹਿਲਾਂ ਸਾਰੀਆਂ ਚੁੱਪ ਕਰ ਗਈਆਂ। ਫਿਰ ਘੜੀ ਭੰਨਣ ਵੇਲੇ ਜਦੋਂ ਦੇਵੇ ਨੇ ਧਾਹ ਮਾਰੀ ਤਾਂ ਸਾਰੀਆਂ ਨੇ ਫਿਰ ਦੁਹੱਥੜ ਮਾਰ-ਮਾਰ ਵੈਣ ਪਾਉਂਦਿਆਂ ਅਸਮਾਨ ਤੋਂ ਧੂੜ ਕਿਰਨ ਲਾਹ ਦਿੱਤੀ। ਬੰਦਿਆਂ ਦਾ ਇਕੱਠ ਹੋਣ ਕਰਕੇ ਮਾਲਾ ਨੂੰ ਨਾ ਦੇਵਾ ਦਿਸਿਆ ਤੇ ਨਾ ਉਹਦੀ ਧਾਹ ਸੁਣੀ। ਉਂਜ ਉਹ ਔਕੜ ਕੇ ਦੇਖਣ ਦਾ ਯਤਨ ਕਰਦੀ ਰਹੀ, ਪਰ ਕੁਝ ਨਾ ਦਿਸਿਆ। ਜਦੋਂ ਬੰਦੇ ਮੁੜੇ ਸਿੜੀ ਚੁੱਕ ਕੇ ਸਿਵਿਆਂ ਵੱਲ ਤੁਰ ਪਏ ਤਾਂ ਤੀਵੀਆਂ ਕੁਝ ਚਿਰ ਵੈਣ ਪਾਉਂਦੀਆਂ ਵਾਪਸ ਮੁੜ ਪਈਆਂ, ਪਰ ਸਿਆਣੀਆਂ ਬੁੜ੍ਹੀਆਂ ਨੇ ਕਿਸੇ ਨੂੰ ਮਾਲਾ ਕੇ ਘਰ ਨਾ ਜਾਣ ਦਿੱਤਾ। ਗੁਰਦੁਆਰੇ ਦੇ ਨੇੜੇ ਗਲੀ ਵਿੱਚ ਹੀ ਬੈਠ ਕੇ ਘਰਾਂ ਨੂੰ ਮੁੜ ਆਈਆਂ। ਧੰਨ ਕੌਰ ਮਾਲਾ ਦੀ ਬਾਂਹ ਫੜ ਕੇ ਘਰ ਤੱਕ ਛੱਡਣ ਚਲੀ ਗਈ। ਵਿਹੜੇ 'ਚ ਜਾ ਕੇ ਉਹਨੇ ਵਰਾਂਡੇ ਵਿੱਚ ਪਈ ਬਾਲਟੀ ਵਿੱਚੋਂ ਪਾਣੀ ਦੀ ਗੜਵੀ ਭਰ ਕੇ ਆਪ ਵੀ ਮੂੰਹ-ਹੱਥ ਧੋਤਾ ਤੇ ਮਾਲਾ ਦੇ ਵੀ ਹੱਥ-ਪੈਰ ਧੁਆ ਦਿੱਤੇ। ਪਰ ਕੋਈ ਹੋਰ ਗੱਲ ਨਹੀਂ ਕਰ ਸਕੀ। ਜਦੋਂ ਧੰਨ ਕੌਰ ਵਰਾਂਡੇ ਦੇ ਥੰਮ੍ਹਲੇ ਨਾਲ ਢੋਅ ਲਾ ਕੇ ਭੁੰਜੇ ਹੀ ਬੈਠ ਗਈ ਤਾਂ ਮਾਲਾ ਮੰਜਾ ਡਾਹ ਕੇ ਕੁਝ ਹੈਰਾਨੀ ਨਾਲ ਬੋਲੀ, "ਧੰਨ ਕੁਰੇ, ਤੂੰ ਕਿਉਂ ਭੁੰਜੇ ਬੈਠ ਗਈ? ਮੰਜੇ 'ਤੇ ਬੈਠ ਜਾ ਆਰਾਮ ਨਾਲ।" ਮਾਲਾ ਦੀ ਇੰਨੀ ਗੱਲ ਨਾਲ ਹੀ ਧੰਨ ਕੌਰ ਦਾ ਮਨ ਬੇਕਾਬੂ ਹੋ ਗਿਆ। ਉੱਠ ਕੇ ਮਾਲਾ ਨੂੰ ਗਲਵੱਕੜੀ ਪਾ ਕੇ ਆਪਣੇ ਨਾਲ ਭੁੰਜੇ ਬਿਠਾ ਲਿਆ ਤੇ ਧਾਹ ਮਾਰਦਿਆਂ ਬੋਲੀ, "ਨੀ ਨਿਕਰਮਣੇ, ਕਿਹੜੇ ਮੰਜੇ 'ਤੇ ਬੈਠੇਂਗੀ, ਹੁਣ ਤਾਂ ਸਾਰੀ ਉਮਰ ਧਰਤੀ ਨਮਸਕਾਰ ਕਰਨੀ ਪਊਗੀ।"
ਉਹਨੂੰ ਜ਼ੋਰੋ-ਜ਼ੋਰ ਰੋਂਦਿਆਂ ਦੇਖ ਕੇ ਮਾਲਾ ਉਸ ਵੱਲ ਡੌਰ ਭਰੀ ਝਾਕਦੀ ਬੋਲੀ, "ਤੂੰ ਕਹੀ ਕੀ ਜਾਂਨੀ ਐਂ? ਮੈਨੂੰ ਤੇਰੀ ਕੋਈ ਗੱਲ ਸਮਝ ਨਹੀਂ ਆਉਂਦੀ, ਹੈਂ ਕੁੜੇ? ਹੁਣ ਸਮਝਣ ਵਾਲਾ ਰਹਿ ਕੀ ਗਿਆ? ਨੀ ਖੋਟੇ ਕਰਮਾਂ ਆਲੀਏ ਭੈਣੇ।" ਉਹ ਮਾਲਾ ਨੂੰ ਗਲ ਲਾ ਕੇ ਜਦੋਂ ਵੈਣ ਪਾਉਣ ਲੱਗੀ ਤਾਂ ਉਹ ਪਹਿਲਾਂ ਸੁੰਨੀ ਜਿਹੀ ਉਸ ਵੱਲ ਝਾਕਦੀ ਰਹੀ। ਫਿਰ ਧੰਨ ਕੌਰ ਨੇ ਜਦੋਂ ਕਿਰਪਾਲ ਦਾ ਨਾਂ ਲੈ ਕੇ ਧਾਹ ਮਾਰੀ ਤਾਂ ਮਾਲਾ ਦਹੱਥੜ ਮਾਰਦੀ ਇੱਕ ਵਾਰ, "ਹਾਏ ਨੀ ਕੜਮੀਏ, ਇਹ ਤੂੰ ਕੀ ਤੇਰ੍ਹਵੀਂ ਕਰੀ ਜਾਂਨੀ ਐਂ? ਮੈਨੂੰ ਜਾਂਦੇ ਦਾ ਮੂੰਹ ਤਾਂ ਦੇਖਣ ਦਿੱਤਾ ਪਾਪਣੇ।" ਕਹਿ ਕੇ ਬੇਸੁਰਤ ਹੋ ਗਈ। ਧੰਨ ਕੌਰ ਨੂੰ ਹੱਥਾਂ-ਪੈਰਾਂ ਦੀ ਪੈ ਗਈ। ਉਹਨੇ ਪਹਿਲਾਂ ਭੱਜ ਕੇ ਚੁੱਲ੍ਹੇ ਕੋਲੋਂ ਖੁਰਚਣਾ ਲਿਆਂਦਾ, ਫਿਰ ਉਹਨੂੰ ਉੱਥੇ ਹੀ ਸਿੱਧੀ ਲਟਾ ਕੇ ਉਹਦੀ ਦੰਦਲ ਭੰਨਣ ਲੱਗ ਪਈ। ਜ਼ੋਰ ਨਾਲ ਖੁਰਚਣੇ ਦੀ ਇੱਕ ਕੰਨੀ ਦੰਦਾਂ ਵਿੱਚ ਪਾ ਕੇ ਜਦੋਂ ਮੂੰਹ ਖੋਲ੍ਹਿਆ ਤਾਂ ਖਾਸਾ ਚਿਰ ਮਾਲਾ ਮੱਛੀ ਵਾਂਗ ਤੜਫ਼ਦੀ ਰਹੀ। ਮੂੰਹ ਵਿੱਚੋਂ ਕੁਝ ਲਹੂ ਸਿੰਮਿਆ ਤਾਂ ਧੰਨ ਕੌਰ ਘਬਰਾ ਗਈ। ਉਹਨੂੰ ਕਈ ਵਾਰ ਹਲੂਣ ਕੇ ਸੁਰਤ 'ਚ ਲਿਆਂਦਾ। ਜਦੋਂ ਮਾਲਾ ਨੇ ਅੱਖਾਂ ਖੋਲ੍ਹੀਆਂ ਤਾਂ ਧੰਨ ਕੌਰ ਕਾਹਲੀ ਨਾਲ ਪਾਣੀ ਦੀ ਕੌਲੀ ਭਰ ਲਿਆਈ। ਮਾਲਾ ਦਾ ਸਿਰ ਉਗਾਸ ਕੇ ਉਹਨੂੰ ਘੁੱਟ-ਘੁੱਟ ਕਰਕੇ ਪਾਣੀ ਪਿਆਉਣ ਲੱਗੀ ਤਾਂ ਮਾਲਾ ਬੱਗੀਆਂ ਹੋ ਗਈਆਂ ਅੱਖਾਂ ਨਾਲ ਬਰਾਂਡੇ ਦੀ ਛੱਤ ਵੱਲ ਝਾਕਦੀ ਟੁੱਟਵੇਂ ਜਿਹੇ ਸ਼ਬਦ ਬੋਲਦਿਆਂ ਬੁੜਬੁੜਾਉਣ ਲੱਗ ਪਈ, "ਹੈਂ ਕੁੜੇ ਧੰਨ ਕੁਰੇ, ਉਹ ਕਿਰਪਾਲ ਸੀ? ਸੱਚ ਦੱਸੀਂ, ਝੂਠ ਨਾ ਬੋਲੀਂ, ਦੋ ਵੇਲਿਆਂ 'ਚ ਇੱਕ ਵੇਲਾ ਮਿਲਦੇ। ਉਹ ਤਾਂ ਲੋਕ ਕਹਿੰਦੇ ਪੁਲਿਸ ਨੇ ਕਈ ਮਹੀਨੇ ਪਹਿਲਾਂ ਹੀ ਮਾਰਤਾ ਸੀ, ਹੈਂ? ਫਿਰ ਇਹ ਕੌਣ ਸੀ?" ਪਰ ਧੰਨ ਕੌਰ ਕੋਈ ਜਵਾਬ ਦਿੱਤੇ ਬਿਨਾਂ ਜਦੋਂ ਮੁੜ ਵੈਣ ਪਾਉਣ ਲੱਗ ਪਈ ਤਾਂ ਮਾਲਾ ਫਿਰ ਬੇਸੁਰਤ ਹੋ ਗਈ। ਧੰਨ ਕੌਰ ਮੁੜ-ਮੁੜ ਉਹਨੂੰ ਪਾਣੀ ਪਿਆਉਣ ਦਾ ਯਤਨ ਕਰਦੀ ਰਹੀ। ਜਦੋਂ ਮਾਲਾ ਨੂੰ ਕੁਝ ਸੁਰਤ ਆਈ ਤਾਂ ਉਹ ਆਪੇ ਹੀ ਉੱਠ ਕੇ ਬਹਿ ਗਈ ਤੇ ਉੱਠਦਿਆਂ ਹੀ ਜਿਵੇਂ ਫਿਰ ਸਭ ਕੁਝ ਭੁੱਲ ਗਈ। "ਧੰਨ ਕੁਰੇ, ਆਪਣੇ ਨਾਲ ਦੀਆਂ ਬੁੜ੍ਹੀਆਂ ਸਾਰੀਆਂ ਹੀ ਘਰਾਂ ਨੂੰ ਉੱਡ ਗਈਆਂ?" ਗੋਡਿਆਂ ਨੂੰ ਬਾਹਾਂ 'ਚ ਘੁੱਟ ਕੇ ਹੈਰਾਨੀ ਨਾਲ ਬੋਲੀ। "ਹਾਂ, ਕੁਵੇਲਾ ਹੁੰਦਾ ਸੀ। ਉਹਨਾਂ ਨੇ ਘਰੀਂ ਜਾ ਕੇ ਰੋਟੀ-ਟੁੱਕ ਦਾ ਆਹਰ ਵੀ ਕਰਨਾ ਸੀ।" ਧੰਨ ਕੌਰ ਆਪਣੇ ਮਨ ਨੂੰ ਕਾਬੂ ਕਰਦਿਆਂ ਭਾਵੇਂ ਕੁਝ ਸਥਿਰ ਆਵਾਜ਼ ਨਾਲ ਬੋਲ ਰਹੀ ਸੀ, ਪਰ ਉਹਦੀ ਜੀਭ ਅਜੇ ਵੀ ਥੜਥੜਾਂਦੀ ਸੀ। "ਹੁਣ ਤੂੰ ਐਂ ਨਾ ਕਰ, ਕੁਝ ਹੌਸਲਾ ਰੱਖ। ਐਂ ਦਿਲ ਛੱਡਿਆਂ ਤਾਂ ਕੁਝ ਨਹੀਂ ਬਣਨਾ, ਭੈਣੇ।" ਮਾਲਾ ਨੂੰ ਧਰਵਾਸ ਦਿੰਦਿਆਂ ਉਹ ਫਿਰ ਅੱਖਾਂ ਪੂੰਝਣ ਲੱਗ ਪਈ। "ਹੁਣ ਤਾਂ ਭਾਣਾ ਮੰਨ ਕੇ ਸਬਰ ਕਰਨਾ ਪਊ ਮਾਲਣੇ।" "ਨਾ, ਭਾਣਾ ਮੰਨਣ ਨੂੰ ਮੈਂ ਹੀ ਥਿਆਈ ਸੀ ਉਹਨੂੰ।" ਨੀਮ ਪਾਗਲਾਂ ਵਾਂਗ ਮਾਲਾ ਕੁਝ ਕੜਕਵੀਂ ਆਵਾਜ਼ 'ਚ ਬੋਲੀ। "ਹੋਰ ਸਾਰਾ ਪਿੰਡ ਵੱਸਦਾ, ਇਹੋ ਜਿਹਾ ਭਾਣਾ ਉਹਨੇ ਮੇਰੇ ਨਾਲ ਹੀ ਵਰਤਾਉਣਾ ਸੀ, ਜੈਖਾਨੇ ਨੇ। ਉਹ ਅੰਨ੍ਹਾ ਸੀ ਬਾਈ, ਉਹਨੂੰ ਦਿਸਿਆ ਨਾ? ਉਹ ਕਹਿੰਦੇ ਉਹ ਜਾਨੀ ਜਾਨ ਐ। ਫਿਰ ਐਂ ਮਰਿਆਂ ਨੂੰ ਕਿਉਂ ਮਾਰਦਾ ਏ? ਏਦੂੰ ਤਾਂ ਮੈਨੂੰ ਹੀ ਚੱਕ ਲਏ। ਮੈਂ ਇੱਥੇ ਰਹਿ ਕੇ ਹੁਣ ਕਰਨਾ ਵੀ ਕੀ ਐ? ਇੱਥੇ ਮੇਰਾ ਰਹਿ ਵੀ ਕੀ ਗਿਆ? ਪਹਿਲਾਂ ਇਹ ਦੱਸ ਤੂੰ, ਹੈਂ?" ਧੰਨ ਕੌਰ ਨੂੰ ਕੁਝ ਨਹੀਂ ਸੁੱਝਿਆ ਤਾਂ ਅੱਖਾਂ 'ਚ ਮੁੜ-ਮੁੜ ਸਿੰਮਦੇ ਹੰਝੂ ਪੂੰਝਦੀ ਹੌਂਕੇ ਭਰਦੀ ਰਹੀ। ਫਿਰ ਮਾਲਾ ਦਾ ਖ਼ਿਆਲ ਕਰਕੇ ਉਹਨੂੰ ਮੁੜ ਧੀਰਜ ਧਰਾਉਣ ਦਾ ਯਤਨ ਕਰਦਿਆਂ ਪਹਿਲਾਂ ਵਾਂਗ ਹੀ ਥੜਥੜਾਉਂਦੀ ਆਵਾਜ਼ 'ਚ ਕਿਹਾ, "ਉਹਦੀਆਂ ਉਹੀ ਜਾਣੇ।
ਹੁਣ ਕੌਣ ਉਹਨੂੰ ਕਹੇ, "ਭੈਣੇ ਮੇਰੀਏ ਬਾਈ, ਇਹ ਕਹਿਰ ਕਿਉਂ ਵਰਤਾਉਨਾ?" ਪਰ ਮਾਲਾ ਮੁੜ ਬੇਸੁਰਤ ਹੋ ਕੇ ਬਰਾਂਡੇ ਦੇ ਥੰਮ੍ਹਣੇ ਨਾਲ ਸਿਰ ਲਾ ਕੇ ਉਵੇਂ ਬੈਠੀ ਦੀ ਬੈਠੀ ਟੇਢੀ ਡਿੱਗ ਪਈ। ਧੰਨ ਕੌਰ ਨੇ ਅੰਦਰੋਂ ਭਾਲ ਕੇ ਦੋੜਾ ਲਿਆਂਦਾ ਤਾਂ ਬਰਾਂਡੇ ਵਿੱਚ ਵਿਛਾ ਕੇ ਮਾਲਾ ਨੂੰ ਉਹਦੇ ਉੱਤੇ ਲਿਟਾ ਦਿੱਤਾ। ਉਹ ਅੱਖਾਂ ਮੀਚ ਕੇ ਇੰਜ ਪਈ ਰਹੀ, ਜਿਵੇਂ ਸਰੀਰ 'ਚ ਸਾਹ-ਸੱਤ ਨਾ ਰਿਹਾ ਹੋਵੇ। ਸਿਰਹਾਣੇ ਬੈਠੀ ਧੰਨ ਕੌਰ ਉਹਨੂੰ ਬੁਲਾਉਣ ਦਾ ਯਤਨ ਕਰਦੀ ਰਹੀ, ਪਰ ਉਹਨੇ ਮੁੜ ਅੱਖਾਂ ਨਹੀਂ ਖੋਲ੍ਹੀਆਂ। ਕੁਝ ਚਿਰ ਪਿੱਛੋਂ ਜਦੋਂ ਦੇਵਾ ਤੇ ਸੰਮਣ ਅੰਦਰ ਆਏ ਤਾਂ ਧੰਨ ਕੌਰ ਨੇ ਘੁੰਡ ਕੱਢ ਲਿਆ। ਉਹ ਮਾਲਾ ਨੂੰ ਸਿੱਧਣ-ਸਿੱਧੀ ਦੋੜੇ ਉੱਤੇ ਪਈ ਦੇਖ ਕੇ ਪਹਿਲਾਂ ਕੁਝ ਘਬਰਾਏ, ਫਿਰ ਉਸੇ ਵੇਲੇ ਸੰਮਣ ਨੇ ਸੰਭਲਦਿਆਂ ਪੁੱਛਿਆ, "ਭਾਈ ਧੰਨ ਕੁਰੇ, ਮਾਲਾ ਬਹੁਤ ਢਿੱਲੀ ਤਾਂ ਨਹੀਂ ਹੋ ਗਈ?" "ਨਹੀਂ ਜੀ, ਹੁਣੇ ਗੱਲਾਂ ਕਰਦੀ-ਕਰਦੀ ਬੇਸੁਰਤ ਹੋਈ ਐ। ਬਿੰਦ ਝੱਟ ਤਾਈਂ ਸੁਰਤ 'ਚ ਆਜੂ। ਇੱਕ ਵਾਰੀ ਤਾਂ ਦੰਦਲ ਪੈ ਗਈ ਸੀ।" "ਤੂੰ ਭਾਈ ਸਾਰੀ ਗੱਲ ਦੱਸਤੀ ਨਾ ਇਹਨੂੰ?" "ਨਹੀਂ ਜੀ, ਸਾਰੀ ਤਾਂ ਨਹੀਂ ਦੱਸੀ, ਪਰ ਇੰਨਾ ਦੱਸਤਾ ਬਾਈ ਕਿ ਉਹ ਆਪਣਾ ਕਿਰਪਾਲ ਸੀ।" "ਹੇ ਵਾਹਿਗੁਰੂ, ਮਿਹਰ ਕਰੀਂ।" ਸੰਮਣ ਨੇ ਹਉਕਾ ਭਰਦਿਆਂ ਕਿਹਾ, "ਇੰਨਾ ਕਹਿਰ ਨਾ ਵਰਤਾਈਂ ਦਾਤਿਆ, ਬਾਈ ਮੁੜ ਕੇ ਉੱਠਣ ਜੋਗੇ ਹੀ ਨਾ ਰਹੀਏ। ਬਥੇਰੀ ਹੋ ਗਈ। ਐਦੂੰ ਵੱਧ ਤਾਂ ਹੁਣ ਸਹਾਰਨ ਜੋਗੇ ਨਹੀਂ ਰਹੇ।" ਫਿਰ ਉਹ ਦੇਵੇ ਵੱਲ ਝਾਕ ਕੇ ਬੋਲਿਆ, "ਦੇਵਾ ਸਿਆਂ, ਮੈਂ ਰੋਟੀ ਦਾ ਪ੍ਰਬੰਧ ਕਰਕੇ ਭੇਜਦਾਂ ਮੁੰਡੇ ਨੂੰ, ਫਿਰ ਆਪ ਆਊਂ। ਕੱਲੇ ਤੋਂ ਤਾਂ ਅੱਠ ਪਹਾੜੇ ਰਾਤ ਵੀ ਨਹੀਂ ਕੱਟੀ ਜਾਣੀ। ਰਾਤਾਂ ਦਿਨ ਸਭ ਕੱਟਣੇ ਪੈਣਗੇ। ਜੇ ਐਂ ਖਹਿੜਾ ਛੁੱਟ ਜਾਂਦਾ ਤਾਂ ਫਿਰ ਕੀ ਸੀ?" ਦੇਵਾ ਕੁਝ ਸੰਭਲ ਕੇ ਬੋਲਿਆ, "ਰੋਟੀ-ਰਾਟੀ ਦੀ ਤਕਲੀਫ਼ ਨਾ ਕਰੀਂ।" "ਨਹੀਂ, ਆਪਾਂ ਤੜਕੇ ਵੀ ਕੁਝ ਖਾ-ਪੀ ਕੇ ਨਹੀਂ ਗਏ ਸੀ। ਐਂ ਭੁੱਖਿਆਂ ਤੋਂ ਤਾਂ ਰਾਤ ਵੀ ਨਹੀਂ ਕੱਟੀ ਜਾਣੀ। ਪੇਟ ਤਾਂ ਦੁੱਖ-ਸੁੱਖ ਹੀ ਨਹੀਂ ਦੇਂਹਦਾ।" ਤੇ ਉਹ ਬੋਲਦਾ-ਬੋਲਦਾ ਵਿਹੜੇ ਵਿੱਚੋਂ ਹੀ ਮੁੜ ਗਿਆ। ਉਹਨਾਂ ਦੇ ਗੱਲਾਂ ਕਰਦਿਆਂ-ਕਰਦਿਆਂ ਹੀ ਧੰਨ ਕੌਰ ਨੇ ਅੰਦਰੋਂ ਭਾਰੀ ਪੱਟੀ ਧੂਹ ਕੇ ਸਾਰੇ ਬਰਾਂਡੇ 'ਚ ਵਿਛਾ ਦਿੱਤੀ ਸੀ। ਦੇਵਾ ਬਰਾਂਡੇ ਦੇ ਬਾਹਰ ਜੁੱਤੀ ਲਾਹ ਕੇ "ਸਤਿਨਾਮ ਵਾਹਿਗੁਰੂ" ਕਹਿੰਦਿਆਂ ਅਗਾਂਹ ਜਾ ਕੇ ਪੱਟੀ ਉੱਤੇ ਸਿੱਧਣ-ਸਿੱਧਾ ਲੇਟ ਗਿਆ। ਸਿਰ ਹੇਠ ਬਾਂਹ ਦੇ ਲਈ ਧੰਨ ਕੌਰ ਨੂੰ ਹੁਣ ਦੋਹਾਂ ਦੀ ਚਿੰਤਾ ਸੀ। "ਥੋਨੂੰ ਜੀ ਸਿਰਹਾਣੇ ਰੱਖਣ ਨੂੰ ਕੋਈ ਲੀੜਾ ਲਿਆ ਦਿਆਂ? ਐਂ ਤਾਂ ਰਾਤ ਨਹੀਂ ਕੱਟੀ ਜਾਣੀ।" "ਕੋਈ ਤਕਲੀਫ਼ ਨਹੀਂ ਭਾਈ। ਤੂੰ ਬੱਸ ਇਹਦਾ ਧਿਆਨ ਰੱਖ, ਕਿਤੇ ਇਹ ਵੀ ਨਾ ਓਸੇ ਰਾਹ ਤੁਰ ਜਾਵੇ।" ਧੰਨ ਕੌਰ ਮੁੜ ਮਾਲਾ ਨੂੰ ਸੁਰਤ 'ਚ ਲਿਆਉਣ ਦਾ ਯਤਨ ਕਰਦੀ ਉਹਨੂੰ ਮੋਢਿਆਂ ਤੋਂ ਫੜ ਕੇ ਹਲੂਣਦੀ ਰਹੀ। ਜਦੋਂ ਮਾਲਾ ਨੇ ਉੱਭੜਵਾਈ ਉੱਠ ਕੇ ਬੈਠਦਿਆਂ ਪਹਿਲਾਂ ਵਾਂਗ ਹੀ ਘਬਰਾਈ ਆਵਾਜ਼ 'ਚ ਪੁੱਛਿਆ, "ਹਾਂ, ਕੀ ਗੱਲ ਐ? ਕਿਰਪਾਲ ਦਾ ਬਾਪੂ ਆ ਗਿਆ? ਸਾਰੇ ਆ ਗਏ?" ਧੰਨ ਕੌਰ ਨੇ ਉਹਨੂੰ ਮੋਢਿਆਂ ਤੋਂ ਫੜ ਕੇ ਸੰਭਾਲਦਿਆਂ ਕਿਹਾ, "ਤੂੰ ਦੱਸ, ਤੇਰੇ ਆਸਤੇ ਪਾਣੀ ਲਿਆਵਾਂ?" "ਲਿਆ ਦੇ।" ਮਾਲਾ ਨੇ ਨ੍ਹੇਰੇ ਨੂੰ ਘੂਰਦਿਆਂ ਕਿਹਾ, "ਪਾਣੀ ਨਾਲ ਕਿਹੜਾ ਹੁਣ ਅੰਦਰਲੀ ਅੱਗ ਬੁੱਝ ਜੂ? ਕਾਲਜਾ ਤਾਂ ਐਂ ਮੱਚੀ ਜਾਂਦਾ ਜਿਵੇਂ ਉੱਤੇ ਅੰਗਿਆਰ ਧਰਿਆ ਹੁੰਦਾ ਐ। ਪਾਣੀ ਨਾਲ ਕੀ ਹੋ ਜੂ ਕੁਛ?"
ਪਾਣੀ ਨਾਲ ਨਈਂ ਕੁਸ਼ ਹੋਣਾ।" "ਕਿ ਹੋਜੂ?" ਧੰਨ ਕੌਰ ਉੱਠ ਕੇ ਤੌੜੇ 'ਚ ਪਾਣੀ ਦੀ ਗੜਵੀ ਭਰ ਕੇ ਭਾਂਡਿਆਂ ਵਾਲੇ ਟੋਕਰੇ 'ਚ ਕੌਲੀ ਵੀ ਚੁੱਕ ਲਿਆਈ। ਜਦੋਂ ਮਾਲਾ ਨੂੰ ਪਾਣੀ ਦੀ ਕੌਲੀ ਭਰ ਕੇ ਦਿੱਤੀ ਤਾਂ ਉਹ ਡੀਕ ਲਾ ਕੇ ਇੱਕੋ ਸਾਹ ਪੀ ਗਈ। ਫਿਰ ਖਾਲੀ ਕੌਲੀ ਅਗਾਂਹ ਕਰਕੇ, "ਹੋਰ ਪਾ, ਭੜਕੀ ਲੱਗੀ ਪਈ ਆ।" ਫਿਰ ਚਾਰ ਕੌਲੀਆਂ ਪੀ ਕੇ ਜਦੋਂ ਗੜਵੀ ਖਾਲੀ ਹੋ ਗਈ ਤਾਂ ਉਹਦੇ ਪੁੱਛਣ 'ਤੇ ਮਾਲਾ ਨੇ ਖਾਲੀ ਕੌਲੀ ਪਰ੍ਹਾਂ ਸੁੱਟਦਿਆਂ ਦੋਵੇਂ ਹੱਥ ਹਿੱਕ 'ਤੇ ਰੱਖਦਿਆਂ ਕਿਹਾ, "ਧੰਨ ਕੁਰੇ, ਇੱਥੇ ਜਾਣੀ ਲਾਂਬੂ ਮੱਚੀ ਜਾਂਦੇ ਆ, ਇਹ ਨਹੀਂ ਬੁੱਝਦੇ, ਭਾਵੇਂ ਸਾਰਾ ਤੌੜਾ ਮਧਾ ਦੇ।" "ਨਾ ਈ ਨਹੀਂ ਇਹ ਬੁੱਝਦੇ।" "ਕਿ ਬੁੱਝ ਜਾਣਗੇ?" ਫਿਰ ਪਹਿਲਾਂ ਵਾਂਗ ਹੀ ਥੰਮ੍ਹਲੇ ਨਾਲ ਸਿਰ ਲਾ ਕੇ ਟੇਢੀ ਹੋ ਗਈ। ਉੱਧਰ ਦੇਵਾ ਪੱਟੀ ਉੱਤੇ ਅਹਿੱਲ ਪਿਆ ਸੀ। ਧੰਨ ਕੌਰ ਬਿੰਦੇ ਝੱਟੇ ਉਸ ਵੱਲ ਦੇਖ ਦੇਖ ਲੈਂਦੀ, ਪਰ ਕੁਝ ਝਿਜਕਦੀ ਤੇ ਮਾਲਾ ਦੀ ਹਾਲਤ ਤੋਂ ਸਹਿਮੀ ਉਹਨੂੰ ਰੋਟੀ-ਪਾਣੀ ਬਾਰੇ ਕੁਝ ਪੁੱਛ ਨਹੀਂ ਸੀ ਸਕੀ। ਉਂਜ ਵੀ ਕਹਿਰ ਦੀ ਮੌਤ ਦਾ ਦੁੱਖ ਸਾਂਝਾ ਕਰਨ ਬਾਰੇ ਕਹੇ ਵੀ ਕੀ? ਸਭ ਦਿਲਾਸੇ, ਧਰਵਾਸ ਤੇ ਸਿਆਣਪਾਂ ਬੇਅਰਥ ਲੱਗਦੀਆਂ ਸੀ। "ਤੂੰ ਭਾਈ ਧੰਨ ਕੁਰੇ ਘਰ ਨੂੰ ਜਾਂਦੀ ਰਹਿ। ਘਰੇ ਕੰਮ-ਧੰਦਾ ਕਰਨਾ ਹੁੰਦਾ, ਮੈਂ ਇਹਨੂੰ ਸੰਭਾਲ ਲੂੰ। ਜੋ ਸਿਰ 'ਤੇ ਆ ਪਈ ਉਹ ਤਾਂ ਕੱਟਣੀ ਪਊ। ਹੋਰ ਭੱਜ ਕੇ ਹੁਣ ਜਾਵਾਂਗੇ ਕਿੱਥੇ?" ਦੇਵੇ ਨੇ ਮਨ ਕਾਬੂ ਕਰਕੇ ਸਥਿਰ ਆਵਾਜ਼ ਨਾਲ ਕਿਹਾ, ਪਰ ਧੰਨ ਕੌਰ ਨੇ ਇੰਨਾ ਹੀ ਉੱਤਰ ਦਿੱਤਾ, "ਜੀ ਘਰੇ ਬਹੂਆਂ ਹੈਗੀਆਂ। ਇੱਥੇ ਭੈਣ ਨੂੰ ਫੇਰ ਦੰਦਲ ਪੈ ਗਈ ਤਾਂ ਥੋਨੂੰ ਮੁਸ਼ਕਲ ਹੋਜੂ। ਇਹਦਾ ਚਿੱਤ ਅਜੇ ਟਿਕਾਣੇ ਨਹੀਂ ਆਇਆ।" ਦੇਵੇ ਨੇ ਦੁਹਰਾ ਕੇ ਕੁਝ ਨਹੀਂ ਕਿਹਾ। ਉਹਨੂੰ ਪਤਾ ਸੀ ਕਿ ਅਜਿਹੇ ਵੇਲੇ ਜੇ ਆਪਣਾ ਸ਼ਰੀਕਾ ਕਬੀਲਾ ਨਹੀਂ ਸੰਭਾਲੇਗਾ ਤਾਂ ਹੋਰ ਕੌਣ ਆਵੇਗਾ। ਧੰਨ ਕੌਰ ਦੇਵੇ ਦੇ ਚਾਚੇ ਦੀ ਨੂੰਹ ਸੀ, ਜਿਹਦਾ ਘਰਵਾਲਾ ਕਈ ਸਾਲ ਹੋਏ ਕਿਸੇ ਅਸਾਧ ਰੋਗ ਨਾਲ ਮਰ ਗਿਆ ਸੀ। ਅੱਗੋਂ ਦੋ ਮੁੰਡੇ ਤੇ ਪੋਤੇ-ਪੋਤੀਆਂ ਸਨ। ਮਾਲਾ ਨਾਲੋਂ 5-7 ਵਰ੍ਹੇ ਛੋਟੀ ਸੀ, ਪਰ 10-15 ਸਾਲਾਂ ਤੋਂ ਹੀ ਘਰ ਦੀ ਘਰ ਮੁਖ਼ਤਿਆਰ ਹੋਣ ਕਰਕੇ ਸਭ ਊਚ-ਨੀਚ ਦਾ ਪਤਾ ਸੀ। ਜਦੋਂ ਮਾਲਾ ਦੀ ਹਾਲਤ ਵਧੇਰੇ ਵਿਗੜ ਜਾਂਦੀ ਤਾਂ ਪਹਿਲਾਂ ਵੀ ਉਹੋ ਆ ਕੇ ਸੰਭਾਲਦੀ। ਕਿਰਪਾਲ ਦੇ ਘਰੋਂ ਜਾਣ ਮਗਰੋਂ ਕਈ ਸਾਲਾਂ ਤੋਂ ਮਾਲਾ ਦਾ ਦਿਮਾਗ਼ ਟਿਕਾਣੇ ਨਹੀਂ ਸੀ ਰਿਹਾ। ਮੁੱਛ-ਫੁੱਟ ਗੱਭਰੂ ਹੋਣ ਤਾਈਂ ਉਹ ਮਾੜੇ ਬੰਦਿਆਂ ਨਾਲ ਰਲ ਕੇ ਪਹਿਲਾਂ ਦਾਰੂ ਕੱਢਣ ਤੇ ਮਾੜੀਆਂ ਤੀਵੀਆਂ ਕੋਲ ਜਾਣ ਲੱਗ ਪਿਆ ਸੀ। ਕਈ ਵਾਰ ਥਾਣੇ ਵਾਲੇ ਵੀ ਫੜ ਕੇ ਲੈ ਗਏ ਸਨ। ਅਖ਼ੀਰ ਵੱਸਦਾ-ਰਸਦਾ ਘਰ ਛੱਡ ਕੇ ਡਾਕੂਆਂ ਨਾਲ ਰਲ ਗਿਆ ਸੀ। ਕਈ ਸਾਲਾਂ ਤੋਂ ਮਾਲਾ ਉਹਦੇ ਕਰਕੇ ਹੀ ਨੀਮ ਪਾਗਲ ਹੋ ਗਈ ਸੀ। ਸਭ ਆਸਾਂ ਹੀ ਮੁੱਕ ਗਈਆਂ ਸਨ। ਧੰਨ ਕੌਰ ਨੇ ਲਾਲਟੈਣ ਜਗਾਈ ਤੇ ਬਰਾਂਡੇ ਵਿੱਚ ਚੌਂਕੇ ਵਾਲੇ ਪਾਸੇ ਦੀ ਕਿੱਲੀ ਉੱਤੇ ਟੰਗ ਦਿੱਤੀ। ਉਦੋਂ ਹੀ ਸੰਮਣ ਤੇ ਉਹਦੇ ਦੋ ਵੱਡੇ ਪੋਤੇ ਰੋਟੀ ਲੈ ਕੇ ਆ ਗਏ। ਧੰਨ ਕੌਰ ਨੇ ਮੁੰਡਿਆਂ ਤੋਂ ਭਾਂਡੇ ਫੜ ਕੇ ਰੱਖ ਲਏ ਤੇ ਮਾਲਾ ਵੀ ਵਿਹੜੇ ਵੱਲ ਦੇਖ ਕੇ ਚੁੰਨੀ ਸੂਤ ਕਰਦੀ ਸਿੱਧੀ ਹੋ ਕੇ ਬੈਠ ਗਈ। ਸੰਮਣ ਦੇਵੇ ਕੋਲ ਆ ਬੈਠਾ ਤੇ ਉਹ ਵੀ ਉੱਠ ਕੇ ਬਹਿ ਗਿਆ। "ਆਪਾਂ ਚੱਲ ਕੇ ਦੇਖ ਨਾ ਆਈਏ?"
"ਬਾਈ, ਕੋਈ ਲੱਕੜ ਰਹਿ ਤਾਂ ਨਾ ਗਈ ਹੋਵੇ?" ਦੇਵੇ ਨੇ ਹੌਲੀ ਜਿਹੀ ਕੰਬਦੀ ਆਵਾਜ਼ 'ਚ ਕਿਹਾ। "ਨਹੀਂ," ਸੰਮਣ ਨੇ ਕਿਹਾ, "ਉੱਧਰ ਅਰਜਨ ਹੋਰੀਂ ਹੈਗੇ ਐ।" ਸੰਮਣ ਤੇ ਧੰਨ ਕੌਰ ਨੇ ਬਥੇਰਾ ਯਤਨ ਕੀਤਾ, ਪਰ ਦੇਵੇ ਤੇ ਮਾਲਾ ਨੇ ਰੋਟੀ ਨਹੀਂ ਖਾਧੀ। ਪਾਣੀ ਜ਼ਰੂਰ ਕਈ ਵਾਰੀ ਪੀ ਲਿਆ। ਅਸਹਿ ਦੁੱਖ ਨਾਲ ਸਰੀਰ ਹੋਰ ਨਿਤਾਣੇ ਹੋਣ ਕਰਕੇ ਉਹਨਾਂ ਦੀ ਆਵਾਜ਼ ਥਿਵ ਗਈ ਸੀ। ਧੰਨ ਕੌਰ ਤੇ ਮਾਲਾ ਤਾਂ ਦੋੜੇ ਉੱਤੇ ਬਰਾਂਡੇ ਵਿੱਚ ਹੀ ਪੈ ਗਈਆਂ। ਦੇਵੇ ਤੇ ਸੰਮਣ ਪੱਟੀ ਵਿਹੜੇ ਵਿੱਚ ਖਿੱਚ ਕੇ ਪੈ ਗਏ। ਅਸਮਾਨ ਉੱਤੇ ਗਹਿਰ ਵਧ ਜਾਣ ਕਰਕੇ ਦੂਰ ਤੱਕ ਕੋਈ ਤਾਰਾ ਨਜ਼ਰ ਨਹੀਂ ਸੀ ਆਉਂਦਾ। ਗਲੀਆਂ ਵਿੱਚ ਸੁੰਨ-ਸਰਾਂ ਸੀ। ਉਹ ਦੋਵੇਂ ਵੀ ਮੂੰਹ ਉਤਾਣੇ ਚੁੱਪ-ਚਾਪ ਪਏ ਰਹੇ। ਕੋਈ ਗੱਲ ਔੜਦੀ ਨਹੀਂ ਸੀ। ਸੰਮਣ ਨੇ ਇੱਕ-ਦੋ ਵਾਰੀ ਕੋਈ ਗੱਲ ਛੇੜਨ ਦਾ ਯਤਨ ਕੀਤਾ, ਪਰ ਜਦੋਂ ਦੇਵੇ ਨੇ ਹੁੰਗਾਰਾ ਨਾ ਭਰਿਆ ਤਾਂ ਉਹ ਚੁੱਪ ਕਰ ਗਿਆ। ਸੰਮਣ ਖੁਰਲੀ ਕੋਲ ਬੈਠੀ ਗਊ ਦੀ ਉਗਾਲੀ ਕਰਨ ਦੀ ਚੁੱਪ-ਚੁੱਪ ਐਨੀ ਚੁੱਪ ਵਿੱਚ ਓਪਰੀ ਲੱਗਦੀ ਸੀ। ਗਊ ਦੀ ਧਾਰ ਸੰਮਣ ਦਾ ਵੱਡਾ ਪੋਤਾ ਕੱਢ ਕੇ ਦੁੱਧ ਤੱਤਾ ਕਰਨ ਲਈ ਧੌਣਾ ਘਰੇ ਲੈ ਗਿਆ ਸੀ। ਪੱਠੇ ਵੀ ਆਥਣੇ ਉਸੇ ਨੇ ਪਾਏ ਸੀ। ਦੇਵੇ ਕੇ ਘਰੇ ਕੰਮ-ਧੰਦੇ ਨੂੰ ਰੱਖਿਆ ਮੁੰਡਾ ਦੋ-ਤਿੰਨ ਦਿਨਾਂ ਦਾ ਬਿਮਾਰ ਹੋਣ ਕਰਕੇ ਨਹੀਂ ਸੀ ਆਇਆ। ਭੋਗ ਵਾਲੇ ਦਿਨ ਤਾਈਂ ਸ਼ਰੀਕੇ-ਕਬੀਲੇ ਦੇ ਬੰਦੇ ਕੰਮ-ਧੰਦਾ ਸੰਭਾਲਦੇ ਰਹੇ। ਓਨੇ ਦਿਨ ਪਟਵਾਰੀ, ਕਾਨੂੰਗੋ ਜਾਂ ਪੁਲਸੀਏ ਤੇ ਫੌਜੀ ਵੀ ਨਹੀਂ ਆਏ। ਲੋਕ ਦੱਸਦੇ ਸੀ ਕਿ ਉਹ ਫਿਰਨੀ 'ਤੇ ਗੇੜੇ ਦੇ ਕੇ ਮੁੜ ਜਾਂਦੇ ਰਹੇ ਸੀ। ਇਸ ਦੇ ਬਾਵਜੂਦ ਪਿੰਡ ਵਾਲੇ ਸਹਿਮੇ ਹੋਏ ਸਨ। ਸੰਮਣ ਤੇ ਦੇਵੇ ਤੋਂ ਬਿਨਾਂ ਪਿੰਡ 'ਤੇ ਵਾਪਰੇ ਤੇ ਵਾਪਰਨ ਵਾਲੇ ਕਹਿਰ ਤੋਂ ਬਚਾਉਣ ਵਾਲਾ ਵੀ ਕੋਈ ਨਹੀਂ ਸੀ ਦਿਸਦਾ। ਇਸੇ ਕਾਰਨ ਪਿੰਡ ਦੇ ਬੰਦੇ ਹਰ ਰੋਜ਼ ਸੱਥਰ 'ਤੇ ਆ ਕੇ ਵੀ ਕੋਈ ਨਾ ਕੋਈ ਗੱਲ ਛੇੜ ਲੈਂਦੇ, ਪਰ ਸੰਮਣ ਰੋਕ ਦਿੰਦਾ। ਅਖ਼ੀਰ ਉਹ ਦਿਨ ਵੀ ਆ ਗਿਆ, ਜਦੋਂ ਭੋਗ ਪੈਣ ਮਗਰੋਂ ਦੂਰੋਂ ਨੇੜਿਓਂ ਆਏ ਰਿਸ਼ਤੇਦਾਰ ਤੇ ਪਿੰਡ ਦੇ ਬੰਦੇ ਘਰੋ-ਘਰੀ ਤੁਰ ਗਏ। ਦੇਵਾ ਤੇ ਮਾਲਾ ਫਿਰ ਇਕੱਲੇ ਰਹਿ ਗਏ। ਉੱਧਰ ਪੁਲਿਸ ਤੇ ਫੌਜ ਵੀ ਸ਼ਾਇਦ ਇਸੇ ਦਿਨ ਦੀ ਉਡੀਕ 'ਚ ਸੀ। ਧੰਨਵਾਦ।